ਤੁਸੀਂ ਅੱਗੇ ਪੜ੍ਹਨ ਲੱਗੇ, ਅਗਲੀ ਸਟੱਡੀ ਕਰਨ ਲੱਗੇ, ਉਹ ਪ੍ਰਭਾਕਰ ਵਾਲਾ ਜਿਹੜਾ ਪੀਰੀਅਡ ਸੀਗਾ ਜਾਂ ਉਹ ਉਦੋਂ ਕਿਹੜੇ ਕਾਲਜ ਕਿੱਥੇ ਪੜ੍ਹੇ?
ਹਾਂ, ਉਹ ਸੰਸਕ੍ਰਿਤ ਕਾਲਜ ਨਾਭਾ ਸੀ,
ਅੱਛਾ।
ਉੱਥੇ ਪੜ੍ਹਾਈ ਕੀਤੀ।
ਅੱਛਾ, ਉੱਥੇ।
ਹਾਂ,
ਤੇ ਫਿਰ ਉਹ ਉੱਥੇ ਆਉਣ ਜਾਣ ਦਾ ਕਿਵੇਂ ਸੀ, ਕਿਵੇਂ ਜਾਂਦੇ ਸੀ, ਬੱਸਾਂ ਤੇ?
ਉੱਥੇ ਜਾਂਦੇ ਤੇ ਬੱਸ 'ਤੇ ਸੀ, ਉਹ ਤਾਂ ਇੰਨੀ ਦੂਰ ਸੀ, ਉੱਥੇ ਰਹਿਣਾ ਪੈਂਦਾ ਸੀ, ਜਾਣੀ ਉੱਥੇ ਹੀ ਰਹੀ ਮੈਂ।
ਅੱਛਾ, ਉੱਥੇ ਰਹਿਣਾ। ਠੀਕ ਹੈ, ਤੁਸੀਂ ਤੇ ਮਾਸੀ।
ਹਾਂ ਹਾਂ, ਦੋਨੇ ਰਹਿੰਦੀਆਂ ਸੀ।
ਹੂੰ, ਉੱਥੋਂ ਦਾ ਮਾਹੌਲ ਕਿਵੇਂ ਸੀਗਾ ਉਦੋਂ?
ਉੱਥੇ ਵਧੀਆ ਸੀ ਮਾਹੌਲ, ਉੱਥੇ ਹੋਸਟਲ ਦਾ ਪ੍ਰਬੰਧ ਨਹੀਂ ਸੀਗਾ ਅਤੇ ਕੁੜੀਆਂ ਨੂੰ ਉਹਨਾਂ ਨੇ ਨਾ ਇੱਦਾਂ ਹੀ ਮਤਲਬ ਕਲੋਨੀ ਸੀ ਇੱਕ, ਉਹਦੇ ਵਿੱਚ ਕਮਰੇ ਲੈ ਕੇ, ਹੁਣ ਤਾਂ PG ਕਹਿ ਦਿੰਦੇ, ਉਦੋਂ ਕਹਿੰਦੇ ਸੀ ਕਮਰਾ ਲੈ ਦਿੱਤਾ, ਐਂ ਕਰਕੇ ਉੱਥੇ ਰਹਿੰਦੀਆਂ ਸੀ ਅਤੇ ਵਧੀਆ ਸੀ।
ਹੂੰ ਹੂੰ ਹੂੰ। ਹੂੰ ਹੂੰ ਹੂੰ
ਉੱਥੇ ਇੱਕ ਬੁੱਢੜੀ ਜਿਹੀ ਸੀ ਬੇਬੇ, ਉਹ ਸਾਡੇ ਕੋਲ ਰਹਿੰਦੀ ਸੀ।
ਹੂੰ। ਤੇ ਰੋਟੀ ਪਾਣੀ ਆਪ ਬਣਾਉਂਦੇ ਸੀ?
ਰੋਟੀ ਪਾਣੀ ਆਪ ਬਣਾਉਂਦੀਆਂ ਸੀ।
ਅੱਛਾ,
ਬਹੁਤ ਵਧੀਆ ਜ਼ਿੰਦਗੀ ਸੀ ਉੱਥੇ।
ਵਧੀਆ ਸੀ। ਕਾਲਜ ਟਾਈਮ ਜਿਵੇਂ ਹਰੇਕ ਨੂੰ ਭੁੱਲਦਾ ਨਹੀਂ ਹੁੰਦਾ, ਤੁਹਾਨੂੰ ਵੀ ਯਾਦ ਹੋਣਾ ਨਾ।
ਨਹੀਂ ਨਹੀਂ, ਬਹੁਤ ਵਧੀਆ ਸੀ ਉੱਥੇ।
ਹੂੰ।
ਹੂੰ।
ਤੇ ਕਾਲਜ ਦੀ ਕੋਈ ਖਾਸ ਯਾਦ ਨਹੀਂ ਤੁਹਾਨੂੰ ਕੋਈ ਗੱਲ? ਜਾਂ ਫਿਰ ਇਹ ਵੀ ਮੈਨੂੰ ਐਂ ਲੱਗਦਾ ਵੀ ਜਿਵੇਂ ਅੱਜ ਕੱਲ੍ਹ ਦੇ ਕਾਲਜਾਂ ਦਾ ਮਾਹੌਲ ਆ, ਜਾਂ ਉਦੋਂ ਮਾਹੌਲ ਕਿਵੇਂ ਜੇ ਹੁੰਦਾ ਸੀਗਾ?
ਹੁਣ ਨਾਲੋਂ ਚੰਗਾ ਸੀ।
ਚੰਗਾ ਸੀ।
ਹਾਂ, ਹੁਣ ਨਾਲੋਂ ਠੀਕ ਸੀ।
ਹੂੰ।
ਵੈਸੇ ਕਾਲਜਾਂ ਦਾ ਮਾਹੌਲ ਤਾਂ ਸਦਾ ਤੋਂ ਹੀ ਥੋੜ੍ਹਾ ਜਿਹਾ ਹੁੰਦਾ ਤਾਂ ਹੈ ਫਰਕ, ਚੱਕਵਾਂ ਹੀ ਹੁੰਦਾ।
ਚੱਕਵਾਂ ਜਿਹਾ।
ਆਪਾਂ ਪੇਂਡੂ, ਉਹ ਹੁਣ ਸ਼ਹਿਰ ਸੀ ਅਤੇ ਫਰਕ ਤਾਂ ਹੈਗਾ ਸੀ, ਪਰ ਚੰਗਾ ਸੀਗਾ ਮਾਹੌਲ।
ਹੂੰ ਹੂੰ ਹੂੰ।
ਅਤੇ ਬਾਕੀ ਆਪਣਾ ਵਧੀਆ ਸੀ ਉੱਥੇ ਅਸਰ ਰਸੂਖ ਸਾਰਿਆਂ ਦੇ ਨਾਲ, ਐਂ ਨਹੀਂ ਸੀ ਕੋਈ।
ਪੂਰਾ ਵਧੀਆ ਸੀ।
ਹਾਂ,
ਤੇ ਤੁਸੀਂ ਵਧੀਆ ਐ ਪੜਾਕੂ ਕੁੜੀਆਂ ਜਿਹੀਆਂ ਵਾਂਗੂ ਸੀਗੇ?
ਨਹੀਂ, ਪੜ੍ਹਾਕੂ ਵੀ ਸੀ ਅਸੀਂ, ਫਿਲਮਾਂ ਫੁਲਮਾਂ ਵੀ ਵੇਖ ਆਉਂਦੀਆਂ।
ਫਿਲਮਾਂ? ਅੱਛਾ, ਫਿਲਮਾਂ ਫੁਲਮਾਂ ਵੀ ਵੇਖਦੇ ਸੀ ਹੈਂ।
ਹਾਂ, ਸਾਰਾ ਕੁਛ ਹੀ ਕਰ ਆਉਂਦੀਆਂ ਸੀ, ਵੇਖ ਆਉਂਦੀਆਂ ਸੀ, ਫਿਲਮ ਵੇਖ ਆਈਆਂ ਜਾਂ ਕੁਛ।
ਹੂੰ। ਅੱਛਾ, ਤੁਹਾਨੂੰ ਪੂਰਾ ਸ਼ੌਂਕ ਸੀ।
ਹਾਂ,
ਕੋਈ ਫਿਲਮ ਯਾਦ ਆ ਉਸ ਟਾਈਮ ਦੀ?
ਉਦੋਂ ਫਿਲਮ ਇੱਕ ਸ਼ੋਲੇ ਵੇਖੀ।
ਹੂੰ, ਉਹ ਤਾਂ ਬਹੁਤ। ਹੂੰ
ਇੱਕ ਤੈਨੂੰ ਮੈਂ ਇੱਕ ਯਾਦ ਦੱਸਾਂ ਆਪਣੀ।
ਹੂੰ।
ਸਾਡੇ ਕੋਲ ਨਾ, ਸਾਡਾ ਜਿਹੜਾ ਪਰਿਵਾਰ ਇੰਨਾ ਅਮੀਰ ਨਹੀਂ ਸੀ, ਮਤਲਬ ਸੋ ਸੋ ਹੀ ਸੀ।
ਅੱਛਾ। ਹੂੰ
ਅਤੇ ਅਸੀਂ ਕਾਲਜ ਦਾ ਮਾਹੌਲ ਵੇਖ ਕੇ, ਲੋਕ ਬਹੁਤ ਕਾਲਜ ਦੇ ਚੱਕਵੇਂ ਹੁੰਦੇ ਆ, ਅਸੀਂ ਆਪਦਾ ਨਾ ਫਿਰ ਵੱਖਰਾ ਹੀ ਇੱਕ ਬਣਾ ਲਿਆ ਬੇਸ ਜਿਹਾ।
ਹੂੰ ਹੂੰ ਹੂੰ।
ਅਸੀਂ ਉਦੋਂ ਹੁੰਦੇ ਸੀ ਤਰੀਜਾਂ ਵਾਲੇ ਸੂਟ, ਕੁੜਤੇ ਪਜਾਮੇ, ਕੁੜਤੇ ਪਜਾਮੇ ਮੁੰਡਿਆਂ ਵਾਲੇ, ਇੱਥੇ ਦੋ ਦੋ ਜੇਬਾਂ ਲੱਗੀਆਂ ਹੁੰਦੀਆਂ ਸੀ।
ਤਰੀਜਾਂ ਵਾਲੇ ਕਿਵੇਂ ਮਤਲਬ? ਅੱਛਾ। ਹੂੰ। ਅੱਛਾ।
ਅਸੀਂ ਫਿਰ ਦੋ ਦੋ ਸੂਟ ਬਣਾਏ ਦੋਵਾਂ ਭੈਣਾਂ ਨੇ।
ਹੂੰ।
ਅਸੀਂ PT shoe ਨਾਲ ਲੈ ਲਏ, ਕੋਈ ਸੈਂਡਲ ਨਹੀਂ ਲਏ।
ਠੀਕ ਆ।
ਅਸੀਂ ਸਾਰੀ ਕਾਲਜ ਦੀ ਲਾਈਫ ਜਿਹੜੀ ਨਾ ਉੱਥੇ ਉਹਨਾਂ ਸੂਟਾਂ 'ਚ ਹੀ ਕੱਢੀ ਫਿਰ।
ਵਾਹ!
ਹੈਂ, ਇੱਕ ਵੱਖਰਾ ਹੀ ਸਾਡਾ ਟਰੈਂਡ ਸੀ।
ਤੁਹਾਨੂੰ ਤਾਂ ਫਿਰ ਅੱਡ ਤੋਂ ਹੀ ਪਛਾਣ ਲੈਂਦੇ ਹੋਣੇ ਆ ਵੀ ਇਹ ਹਨਾ, ਦੋ ਪਛਾਣ ਅਲੱਗ ਬਣ ਗਈ ਹੋਣੀ ਆ।
ਹਾਂ, ਇੱਕ ਸਾਡੀਆਂ ਸਿਹਤਾਂ ਵਧੀਆ ਸੀ, ਅਲੱਗ ਪਛਾਣ ਬਣ ਗਈ।
ਹੂੰ
ਅਸੀਂ ਉਹ ਪੀਟੀ ਸ਼ੂ ਦੇ ਜਿਹੜੇ ਹੁੰਦੇ ਸੀ, ਉਹ ਵੀ ਸਾਦਾ ਜਿਹੇ ਹੁੰਦੇ ਸੀ, ਉਹਨਾਂ 'ਤੇ ਇੱਕ ਨਾ ਗਾਚੀ ਮਿੱਟੀ ਜਿਹੀ ਮਿਲ ਜਾਂਦੀ ਸੀ, ਉਹਨਾਂ ਨੂੰ ਧੋ ਕੇ ਉੱਤੇ ਉਹ ਚਿੱਟੀ ਜਿਹੀ ਕਰ ਦੇਣੀ ਅਤੇ ਉਹ ਚਿੱਟੇ ਨਿਕਲ ਆਉਣੇ, ਉਹ ਪਾ ਕੇ ਰਹਿਣਾ।
ਹੂੰ। ਅੱਛਾ।
ਇੱਕ ਤਾਂ ਉਹ ਸਾਨੂੰ ਉਹ ਬਹੁਤ ਸੀ ਵਧੀਆ ਸੀਗਾ ਵੀ ਜਿਵੇਂ ਭੱਜਣਾ ਵਾ ਤਾਂ ਵੀ ਕੋਈ ਨਹੀਂ, ਜੇ ਸਲੋਅ ਤੁਰਨਾ ਤਾਂ ਵੀ ਕੋਈ ਨਹੀਂ, ਉੱਚੇ ਨੀਵੇਂ ਜਿਵੇਂ ਮਰਜ਼ੀ ਤੁਰੇ ਫਿਰੋ, ਸੈਂਡਲ ਸੁੰਡਲ ਕੁਛ ਨਹੀਂ ਪਾਇਆ।
ਹੂੰ
ਇੱਕ ਅਸੀਂ ਸੋਚਿਆ ਵੀ ਜੇ ਹੁਣ ਇੰਨੇ ਕੱਪੜੇ ਅਸੀਂ ਕਿੱਥੋਂ ਬਣਾਵਾਂਗੇ, ਹੈ ਨਾ, ਜੇ ਲੋਕਾਂ ਦੀ ਰੀਸ ਨਾ, ਅਸੀਂ ਵੱਖਰਾ ਹੀ ਕਰ ਲਿਆ ਆਪਦਾ।
ਹੂੰ। ਹੂੰ, ਨਹੀਂ ਫਿਰ ਉਹ ਉਵੇਂ ਤਾਂ ਨਹੀਂ ਹੋ ਸਕਦਾ। ਹਾਂ।
ਅਸੀਂ ਫਿਰ
ਨਾਲੇ ਤਾਂ ਉਹ ਮਤਲਬ ਇੱਕ ਪਛਾਣ ਅਲੱਗ ਬਣ ਗਈ, ਨਾਲੇ ਉਹ ਕੋਈ ਖਰਚੇ ਵਾਲਾ ਨਹੀਂ ਕੰਮ ਹੋਇਆ।
ਹਾਂ ਹਾਂ, ਫਿਰ ਉਹ ਵੀ ਸਾਨੂੰ ਵੀ ਚੱਲ ਸੇਫ ਸੀ ਸਾਰਾ ਕੁਛ, ਕਿਤੇ ਜਾਣਾ ਆਉਣਾ ਭੱਜ ਕੇ ਚਲੇ ਜਾਓ, ਮਤਲਬ ਫੈਸ਼ਨ ਨੂੰ ਛੱਡ ਦਿੱਤਾ ਪਾਸੇ, ਕੋਈ ਫੈਸ਼ਨ ਨਹੀਂ ਕੀਤਾ।
ਹੂੰ। ਹਾਂ, ਠੀਕ ਆ।
ਹਾਂ
ਤੇ ਇੱਕ ਤੁਸੀਂ ਮੈਨੂੰ ਇੱਕ ਨਾ ਉਹ ਗੱਲ ਸੁਣਾਉਂਦੇ ਹੁੰਦੇ ਸੀਗੇ, ਉਹ ਵੀ ਜਦ ਤੁਹਾਡੇ ਕੋਲ ਚਾਕੂ ਸੀਗੇ।
ਹਾਂ, ਜਦੋਂ ਅਸੀਂ ਜਾਣ ਲੱਗੀਆਂ ਸੀ ਨਾ ਤੇ ਬਾਪੂ ਜੀ ਨੇ ਸਾਨੂੰ ਚਾਕੂ ਦਿੱਤਾ ਸੀ ਇੱਕ, ਉਹਨੂੰ ਕਹਿੰਦੇ ਸੀ ਰਾਮਪੁਰੀ ਚਾਕੂ, ਉਹ ਬਹਿਨ ਸੀ।
ਹੂੰ। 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 ਹੂੰ, ਅੱਛਾ। ਹੂੰ।
ਹਾਂ, ਤੇ ਉਹਨਾਂ ਨੇ ਸਾਨੂੰ ਜਾਣ ਲੱਗਿਆਂ ਦਿੱਤਾ ਸੀਗਾ ਵੀ ਇਹ ਕੋਲ ਰੱਖਿਓ, ਵੀ ਕਿਤੇ ਵੀ ਕੋਈ ਲੋੜ ਪਵੇ ਤੇ ਡਰਨਾ ਨਹੀਂ।
ਹੂੰ। ਲੋੜ। ਹੂੰ।
ਸ਼ੁਰੂ ਤੋਂ ਹੀ ਇਹੋ ਸੀਗਾ ਵੀ ਡਰਨਾ ਨਹੀਂ ਕਿਸੇ ਕੋਲੋਂ ਵੀ, ਇਹ ਸਾਡੇ ਖੱਲ 'ਚ ਹੀ ਪਾ ਦਿੱਤਾ ਸੀ।
ਹੂੰ। ਹੂੰ।
ਤੇ ਉਹ ਅਸੀਂ ਫਿਰ ਕੋਲ ਵੱਡੀਆਂ ਵੱਡੀਆਂ ਜੇਬਾਂ ਹੁੰਦੀਆਂ ਸੀ, ਉਹ ਜੇਬ 'ਚ ਹੀ ਪਾ ਲਈਦਾ, ਇੰਨਾ ਲੰਮਾ ਸੀ, ਉਹਨੂੰ ਜਦੋਂ ਉੱਤੋਂ ਨੱਪੀਦਾ ਸੀ ਨਾ, ਟਿੱਚ ਕਰਕੇ ਨਿਕਲਦਾ ਸੀ ਅੱਗੇ ਤੋਂ।
ਹੂੰ। ਅੱਛਾ। ਹਾਂ, ਅੱਛਾ, ਉਹ ਵਾਲਾ ਉਹ ਤਾਂ ਤਿੱਖਾ ਵੀ ਬਹੁਤ ਹੁੰਦਾ ਰਾਮਪੁਰੀਆ।
ਉਹ ਕੋਲ ਰੱਖਦੀਆਂ ਸੀ। ਤਿੱਖਾ ਬਹੁਤ ਸੀ, ਉਹ ਛੱਡਦਾ ਨਹੀਂ ਕਿਸੇ ਦੇ ਵਾਜੇ ਤੇ, ਉਹ ਫਿਰ ਕੋਲ ਰੱਖਦੀਆਂ ਸੀ, ਫਿਰ ਸਾਨੂੰ ਡਰ ਨਹੀਂ ਸੀ ਕਿਸੇ ਦਾ ਵੀ।
ਅੱਛਾ। ਹੂੰ, ਉਹ ਹੁੰਦਾ ਸੀ ਹੈਂ।
ਹਾਂ ਹਾਂ।